ਮੰਮਾ।
ਹਾਂਜੀ।
ਆਹ ਵੇਖੋ ਕਿੱਡੇ ਸੋਹਣੇ ਸੋਹਣੇ ਫਲਾਵਰ ਵਾ।
ਹਾਂ।
ਆਹ ਵੇਖੋ ਕਿੱਡੇ ਸੋਹਣੇ ਪਰਪਲ ਪਿੰਕ।
ਤੇਰੇ ਵਰਗੇ ਆ ਨਾ?
ਨਹੀਂ, ਇਹ ਤੇ ਪੂਰੇ ਬਟਰਫਲਾਈ ਵਰਗੇ ਆ, ਬਹੁਤ ਸੋਹਣੇ।
ਬਟਰਫਲਾਈ ਵਰਗੇ ਆ?
ਹਾਂ।
ਨਹੀਂ, ਆਹ ਵੇ ਬਟਰਫਲਾਈ ਵਰਗੇ ਇੱਧਰ ਆ। ਆਹ ਵੇ।
ਹਾਂ, ਇਹ ਥੋੜੇ ਬਲੈਕ ਬਲੈਕ ਵਿੱਚ ਤੇ ਬਾਕੀ ਵਿੱਚ ਵਾਈਟ।
ਹਾਂ।
ਆਏ ਬਟਰਫਲਾਈ।
ਸਮਰੀਤ ਨਾ ਓਦਾਂ ਕਰਦੀ ਤੇ ਹੁਣ ਤੇ ਬਥੇਰਾ ਮੇਰੇ ਨਾਲ ਕਰਦੀ ਆ। ਪਤਾ ਨਹੀਂ ਵੱਡੀ ਹੋ ਕੇ ਕਰੇ ਕਿ ਨਾ ਕਰੇ। ਰਿੰਪੀ ਦੀਦੀ ਨਾ ਗੱਲ ਗੱਲ ਕੀਤੀ ਤੇ ਮੈਨੂੰ ਨਾ ਬੜੀ ਧੂਹ ਜਿਹੀ ਪਈ। ਢਿੱਡ ਦੇ ਜੰਮੇ ਨਹੀਂ ਪੁੱਛਦੇ ਤੇ ਇਹ ਕਿੱਥੇ ਪੁੱਛੂਗੀ। ਪਰ ਅੱਜ ਕਿੰਨਾ ਪਿਆਰ ਕਰਦੀ ਸੀ ਤੇ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਇਹ ਮੈਂ ਢਿੱਡੋਂ ਨਹੀਂ ਜੰਮੀ। ਤੇ ਦੁਨੀਆ ਵੀ ਨਾ ਗੱਲ ਕਰਨੋਂ ਨਹੀਂ ਹਟਦੀ। ਚੱਲ ਕੋਈ ਗੱਲ ਨਹੀਂ, ਜਿਹੜਾ ਕਹਿੰਦਾ ਕਹੀ ਜਾਵੇ। ਜਦੋਂ ਵੱਡੀ ਹੋ ਗਈ ਫਿਰ ਵੇਖੀ ਜਾਊਗੀ ਵੀ ਪੁੱਛਦੀ ਆ ਕਿ ਨਹੀਂ ਪੁੱਛਦੀ। ਨਿਆਣਾ ਤੇ ਮੋਹ ਪਾਏ ਦਾ ਹੀ ਹੁੰਦਾ।
ਕਿੱਥੇ ਗਈ? ਆਈ ਬੈਠੀ। ਇਹ ਫਿਰ ਤਾਂ ਭੱਜ ਗਈ। ਫੜੀ ਨਹੀਂ ਜਾਂਦੀ, ਕਿੱਥੇ ਭੱਜੀ ਜਾਂਦੀ ਹੈ। ਆ ਜਾ, ਆ ਜਾ। ਨਹੀਂ, ਇੱਧਰ ਬਟਰਫਲਾਈ ਨੂੰ ਫੜਨਾ ਮੈਂ।
ਸਮਰੀਤ ਕਿੱਧਰ ਚਲੇ ਗਈ ਆ? ਵੇਖਾਂ ਤੇ ਸਹੀ। ਨਹੀਂ ਭਲਾ ਅੰਦਰ ਚਲੇ ਗਈ ਲੱਗਦਾ। ਸਮਰੀਤ, ਸਮਰੀਤ ਅੰਦਰ ਨਹੀਂ ਆਈ?
ਨਾ, ਇੱਥੇ ਤੇ ਆਈ ਨਹੀਂ ਗੀ।
ਕਿੱਥੇ ਚਲੇ ਗਈ ਉਹ?
ਕੀ ਪਤਾ ਮੈਨੂੰ, ਉਹ ਕਿੱਥੇ ਹੈਗੀ?
ਮੇਰੇ ਲਾਗੇ ਹੀ ਖੇਡਣ ਡਈ ਸੀਗੀ।
ਤੇ ਫਿਰ ਤੇਰੇ ਕੋਲ ਧਿਆਨ ਨਹੀਂ ਰੱਖਿਆ ਗਿਆ?
ਧਿਆਨ ਤੇ ਮੈਂ ਰੱਖਣ ਹੀ ਡਈ ਸੀਗੀ ਤੇ ਉਹ ਪਤਾ ਨਹੀਂ ਦੱਸ ਕੇ ਨਹੀਂ, ਅੱਗੇ ਤੇ ਮੈਂ ਦੱਸ
ਮੈਂ ਤੇ ਆਪ ਅੰਦਰ ਹੀ ਤੇਰੇ ਭੈਣ ਸੇ ਵੀ ਚੱਲ ਕੁੜੀ ਬਾਹਰ ਹੀ ਆ ਤੇਰੇ ਲਾਗੇ।
ਮੈਂ ਵੇਹਨੀ ਫਿਰ ਜੇ ਸ਼ਾਇਦ ਜੀਵਨ ਘਰ ਚਲੇ ਗਈ ਹੋਵੇ।
ਜਾ ਫਿਰ ਵੇਖ ਕੇ ਆ।
ਮੈਂ ਵੇਖਿਆ ਨਹੀਂ ਵੀ ਬਾਹਰ ਗਈ ਕਿ
ਉਹਨੇ ਛੇਤੀ ਵੇਖ ਕੇ, ਪਿਓ ਨੇ ਛੱਡਣਾ ਨਹੀਂ ਸਾਨੂੰ, ਕੁੜੀ ਗਾਂਹ ਪਿਛਾਂਹ ਹੋ ਗਈ ਤੇ। ਨਾ ਕੁੜੀ ਦਾ ਧਿਆਨ ਰੱਖਦੀ ਆ, ਮੇਰੇ ਲਾਗੇ ਖੇਡਣ ਡਈ, ਖਨੀ ਕਿੱਥੇ ਇਹਦੀ ਸੁਰਤਾ ਰਹਿੰਦੀ ਆ। ਮੈਂ ਤੇ ਅੰਦਰ ਤਾਂ ਹੈਗੀ ਵੀ ਚੱਲ ਇਹਨਾਂ ਦੇ ਲਾਗੇ ਇਹਦੇ ਖੇਡਣ ਡਈ ਆ ਬਾਹਰ, ਤੇ ਪੁੱਛਣ ਮੈਨੂੰ ਆਈ ਅੰਦਰ। ਸਮਰੀਤ ਪਤਾ ਨਹੀਂ ਕਿੱਥੇ ਚਲ ਗਈ ਆ। ਵੀ ਤੂੰ ਧਿਆਨ ਰੱਖ ਕੁੜੀ ਦਾ, ਕੁੜੀ ਦੇ ਲਾਗੇ ਬਈ ਤੂੰ ਬੈਠੀ ਆ।
ਇਹ ਕਿੱਥੇ ਚਲੇ ਗਈ ਆ? ਜੀਵਨ, ਸਮਰੀਤ ਤੁਹਾਡੇ ਘਰ ਆ?
ਨਹੀਂ ਨਹੀਂ, ਸਾਡੇ ਘਰ ਨਹੀਂ ਆ।
ਇਹ ਤੁਹਾਡੇ ਘਰ ਨਹੀਂ ਤੇ ਫਿਰ ਕਿੱਥੇ ਚਲੇ ਗਈ ਆ?
ਪਤਾ ਨਹੀਂ, ਮੈਂ ਨਹੀਂ ਵੇਖੀ।
ਵੇਖੀ ਆ? ਪਤਾ ਨਹੀਂ ਕਿੱਥੇ ਚਲੇ ਗਈ ਉਹ। ਆ ਵਾ ਕੋਈ ਨਿਆਣਾ, ਮੈਨੂੰ ਲੱਗਦਾ ਸਮਰੀਤ ਹੀ ਆ। ਵੇਖ ਕੇ ਆਵਾਂ, ਵੇਖ ਕਿੱਥੇ ਚਲੇ ਗਈ ਆ। ਅੱਜ ਚੰਗੀ ਫੈਂਟੀ ਲਾਉਣੀ ਮੈਂ ਇਹਦੀ।
ਡਰਾ ਕੇ ਰੱਖਤਾ ਇਹਨੇ ਮੈਨੂੰ। ਫੜ ਤਿਤਲੀ।
ਕਿੱਥੇ ਗਈ? ਹਾਂ, ਮੈਂ ਤੇ ਨਹਿਰ ਦੇ ਵਿੱਚ ਭੱਜ ਗਈ ਸਾਰੀ। ਆਉਂਦੀ ਆ, ਆਉਂਦੀ। ਫਿਰ ਹੁਣ ਕੀ ਕਰਾਂ ਮੈਂ? ਭੱਜ ਗਈ, ਮੈਂ ਏਡੀ ਦੂਰ ਆਈ ਇਹਨੂੰ ਫੜਨ। ਇੱਕੋ ਤਿਤਲੀ, ਹੋਰ ਕੋਈ ਹੈ ਵੀ ਨਹੀਂ ਇੱਥੇ।
ਤੂੰ ਇੱਥੇ ਕੀ ਕਰਨ ਡਈ ਆ, ਹੈਂ?
ਮੈਂ ਤਿਤਲੀ ਫੜਨ ਆਈ ਸੀਗੀ।
ਮੈਂ ਨਾ ਫੜਕਾਉਣੀ ਬੜੀ ਆ।
ਕਿਉਂ?
ਤੇ ਮੈਂ ਦੱਸ ਕੇ ਤੇ ਆਉਂਦੀ, ਤਿਤਲੀ ਫੜਨ ਆਈ ਸੀ ਕਿਤੇ, ਤੇ ਕੁੱਤੇ ਤੈਨੂੰ ਬਾਹਰ ਪੈ ਜਾਂਦੇ ਤੇ ਫੇਰ? ਪਤਾ ਕਿੰਨੇ ਕੁੱਤੇ ਤੁਰੇ ਫਿਰਦੇ ਆ। ਜਾਂ ਕੋਈ ਇੱਥੋਂ ਤੈਨੂੰ ਫੜ ਕੇ ਲੈ ਜਾਂਦਾ। ਮੈਂ ਫੜਕਾਉਣੀ ਫੜ ਕੇ। ਬਣੀ ਪਤਾ ਨਹੀਂ ਆਪਣੇ ਆਪ ਚ ਕੀ ਆ ਤੂੰ। ਤੇ ਦੱਸ ਨਹੀਂ ਸਕਦੀ ਮੈਨੂੰ ਤੂੰ? ਤੂੰ ਨਾ ਮੇਰਾ ਪਿਆਰ ਵੇਖਿਆ, ਤੂੰ ਮੇਰਾ ਗੁੱਸਾ ਨਹੀਂ ਵੇਖਿਆ ਹੈਗਾ। ਜੀਅ ਕਰਦਾ ਫੜ ਕੇ ਚੰਗੀ ਫੜਕਾਵਾਂ ਮੈਂ। ਵੀ ਮੈਨੂੰ ਦੱਸਿਆ ਹੈ ਨਹੀਂ ਤੂੰ ਉੱਥੇ। ਮੈਂ ਤੇਰੇ ਲਾਗੇ ਬੈਠੀ ਸੀ, ਦੱਸ ਨਹੀਂ ਸਕਦੀ, ਮੂੰਹ ਫੁੜਕ ਨਹੀਂ ਸਕਦੀ?
ਕੀ ਹੋਇਆ, ਕਿਉਂ ਮਾਰਨ ਡਈ?
ਮਾਰਨਾ ਕੀ, ਕਿੱਡੀ ਦੂਰ ਆਈ ਹੈ।
ਦੂਰ ਆਈ ਤੇ ਏਦਾਂ ਮਾਰੀਦਾ ਕੁੜੀ ਨੂੰ?
ਮਾਰਿਆ ਨਹੀਂ ਹੈਗਾ ਉਹਨੂੰ ਮੈਂ, ਝਿੜਕਿਆ ਹੀ ਆ।
ਝਿੜਕਿਆ ਉਹਨੂੰ ਤੂੰ?
ਆਪੇ ਘਰੋਂ ਤੇ ਮੈਂ ਲੱਭਣ ਹੀ ਨਹੀਂ ਡਈ ਸੀ, ਪਤਾ ਨਹੀਂ ਕਿੱਥੇ ਚਲੇ ਗਈ ਸੀ।
ਤੇ ਪਿਆਰ ਨਾਲ ਬੰਦਾ ਗੱਲ ਕਰ ਸਕਦਾ ਵਾ?
ਪਿਆਰ ਨਾਲ ਕਰ ਸਕਦਾ ਇੱਥੇ। ਇਹਨੂੰ ਕਿੱਦਾਂ ਸਮਝ ਲੱਗਣੀ ਆ ਵੀ ਮੈਂ ਏਡੀ ਦੂਰ ਨਹੀਂ ਆਉਣਾ, ਕਿੰਨੇ ਕੁੱਤੇ ਤੁਰੇ ਫਿਰਦੇ ਆ।
ਇਹ ਫਿਰਦੇ ਕੁੱਤੇ। ਅੱਗੇ ਮਾਤਾ ਸੱਚ ਹੀ ਕਹਿੰਦੀ ਆ, ਓਦਾਂ ਮੈਂ ਮੈਂ ਬੜੀ ਕਰਦੀ, ਪਿਆਰ ਬੜਾ ਕਰਦੀ ਆ, ਤੇ ਪਿੱਠ ਪਿੱਛੇ ਸਾਰੇ ਤੋਂ ਮਗਰੋਂ ਕਿੱਦਾਂ ਝਿੜਕਣ ਡਈ ਉਹਨੂੰ।
ਤੇ ਝਿੜਕਣਾ ਹੀ ਆ ਮੈਂ ਉਹਨੂੰ ਜਦੋਂ ਹੱਦ ਹੋ ਗਈ ਆ ਵੀ।
ਇਹ
ਜਦੋਂ ਕਿਤੇ ਲੱਭਣ ਹੀ ਨਹੀਂ ਡਈ, ਮੈਂ ਕਿੱਥੇ ਤੱਕ ਇਹਦੇ ਪਿੱਛੇ ਆਈ ਹੁਣ।
ਅਸੀਂ ਕਦੀ ਉਹਨੂੰ ਕੋਈ ਮਾੜਾ ਮੋਟਾ ਝਿੜਕਿਆ ਨਹੀਂ, ਤੂੰ ਜਦੋਂ ਵੇਖੇ ਉਦੋਂ ਝਿੜਕਣ ਡਈ ਹੁੰਦੀ।
ਕਿੱਦਣ ਤੁਸੀਂ ਮੈਨੂੰ ਵੇਖਿਆ ਵੀ ਝਿੜਕਣ ਡਈ ਸੀ ਇਹਨੂੰ ਮੈਂ?
ਮੈਂ ਹੁਣ ਤੱਕ ਹੀ ਵੇਖ ਲਿਆ।
ਨਹੀਂ, ਤੂੰ ਇੱਥੇ ਕੀ ਕਰਨ ਆਈ ਸੀਗੀ?
ਉਹ ਜੋ ਮਰਜ਼ੀ ਕਰਨਾ ਸੀ ਤੈਨੂੰ।
ਤੂੰ ਕੀ ਕਰਨ ਆਈ ਸੀ ਇੱਥੇ?
ਮੈਂ ਤਿਤਲੀ ਫੜਨ ਆਈ ਸੀ।
ਆਹ ਵੀ ਤਿਤਲੀ ਫੜ ਕੇ ਤੇ ਹੋਰ ਤੂੰ ਜਾਂ ਹੋਰ ਦੂਜੇ ਪਿੰਡ ਨੂੰ ਤੁਰ ਪੈਂਦੀ।
ਉਹ ਤਿਤਲੀਆਂ ਨਾਲ ਖੇਡਦੀ ਰਹਿੰਦੀ ਆ ਉਹ।
ਮੈਂ ਨਾ ਹੁਣ ਫੜਕਾਇਆ ਬਹੁਤ ਕਰਨੀ ਆ, ਜੋ ਦੱਸਣਾ ਹੀ ਨਹੀਂ ਆ।
ਤੂੰ ਬਾਰ ਬਾਰ ਫੜਕਾ ਫੜਕਾ ਵਾਲੀ ਗੱਲ ਘੱਟ ਕਰਿਆ ਕਰ ਤੂੰ। ਉਹ ਅਸੀਂ ਕਿਤੇ ਉਹਨੂੰ ਕੋਈ ਹੱਥ ਨਹੀਂ ਲਾਇਆ, ਤੂੰ ਉਹਨੂੰ ਮਾਰ ਮਾਰ ਕੇ।
ਮਾਰਿਆ ਤਾਂ ਮੈਂ ਹੈ ਹੀ ਨਹੀਂ ਆ।
ਕਿੱਦਾਂ ਮੂੰਹ ਲਾਲ ਕੀਤਾ ਉਹਦਾ।
ਕਦੋਂ ਮਾਰਿਆ ਉਹਨੂੰ ਮੈਂ? ਮਾਰਿਆ ਹੀ ਨਹੀਂ ਉਹਨੂੰ ਮੈਂ।
ਉਹ ਤੇ ਅੱਗੇ
ਝਿੜਕਿਆ ਵਾ, ਜਦੋਂ ਨਿਆਣੇ ਨੂੰ ਝਿੜਕਣ ਵੀ ਦਿਆ ਕਰੋ ਨਾ ਵੀ ਝਿੜਕਣ ਨਹੀਂ ਦੇਣਾ ਨਿਆਣੇ ਨੂੰ।
ਇੰਨਾ ਹਰ ਵੇਲੇ
ਏਦਾਂ ਨਿਆਣੇ ਨੂੰ ਕਿੱਦਾਂ ਸਮਝ ਲੱਗਦੀ ਵੀ ਇਹ ਫੇਰ ਦੁਬਾਰਾ ਫੇਰ ਆ ਜੂਗੀ?
ਆਜੂ ਦੁਬਾਰਾ, ਨਹੀਂ ਆਉਂਦੀ ਦੁਬਾਰਾ। ਆ ਜੂਗੀ।
ਨਹੀਂ, ਇਹਦਾ ਫਰਜ਼ ਨਹੀਂ ਬਣਦਾ ਅੱਗੇ ਦੱਸ ਕੇ ਜਾਂਦੀ ਤਾਂ ਦੱਸ ਕੇ ਜਾਂਦੀ ਮੈਨੂੰ। ਕਿ ਘਰ ਜਾਵੇ ਤੇ ਦੱਸ ਕੇ ਜਾਂਦੀ ਐ।
ਅੱਗੇ ਮਾਤਾ
ਐਡੀ ਦੂਰ ਆ ਨਹਿਰ ਤੇ ਆ ਗਈ ਆ ਤੇ ਇਹ ਦੱਸ ਕੇ ਨਹੀਂ ਆਈ।
ਕਹਿੰਦੀ ਜਦੋਂ ਅੱਖੀਂ ਵੇਖੇਗਾ ਫੇਰ ਪਤਾ ਲੱਗਣਾ।
ਮਾਤਾ ਦੀਆਂ ਗੱਲਾਂ ਦੇ ਵਿੱਚ ਆ ਜਾਇਆ ਕਰੋ।
ਤੇ ਮੈਂ ਤਾਂ ਵੇਖੀ ਨਹੀਂ ਡਿਆ ਵਾਂ, ਕਿੱਦਾਂ ਬਾਹੋਂ ਫੜਿਆ, ਧੂੰ ਡਈ ਨਹਿਰ ਦੇ ਵਿੱਚ ਉਹਨੂੰ।
ਧੂੰ ਡਈ ਇੱਥੇ ਇਹਨੂੰ ਮੈਂ।
ਨਾ ਮੈਂ ਪੈਰ ਤੇ ਆਉਂਦਾ, ਪਤਾ ਨਹੀਂ ਤੂੰ ਕੀ ਕਰ ਲੈਣਾ ਸੀ।
ਆਹੋ, ਮੈਂ ਮਾਰ ਹੀ ਦੇਣਾ ਸੀ ਉਹਨੂੰ।
ਚਲ ਆ ਸਮਰੀਤ ਬਹਿ, ਆਪਾਂ ਚੱਲੀਏ ਘਰ ਨੂੰ।
ਵੀ ਨਿਆਣੇ ਨੂੰ ਝਿੜਕ ਵੀ ਨਹੀਂ ਸਕਦੇ, ਨਿਆਣਾ ਗਲਤੀ ਕਰਦਾ ਤੇ ਨਿਆਣੇ ਨੂੰ ਝਿੜਕ ਵੀ ਨਹੀਂ ਸਕਦੇ ਇਹ।
ਚੱਲ ਮੈਂ ਤੇਰੇ ਲਈ ਪਾਣੀ ਲਿਆਵਾਂ ਤੇਰੇ ਵਾਸਤੇ।
ਕਿੱਥੇ ਚਲ ਗਈ ਸੀਗੀ ਤੂੰ? ਸਾਰੇ ਤੈਨੂੰ ਲੱਭਣ ਡਏ ਹੈਗੇ।
ਮੈਂ ਤਿਤਲੀ ਫੜਨ ਗਈ ਸੀ।
ਤਿਤਲੀ ਫੜਨ ਕਿੱਥੇ ਚਲ ਗਈ? ਸਾਡੀ ਇੱਥੇ ਜਾਨ ਸੁੱਕੀ ਸੀਗੀ। ਤਰਲੇ ਲੈਣ ਡਏ ਸਾਰੇ, ਤੈਨੂੰ ਲੱਭਦੇ ਫਿਰਨ। ਤਿਤਲੀ ਫੜਨ ਕਿੱਥੇ ਚਲ ਗਈ ਸੀ ਤੂੰ?
ਉਹ ਤੇ ਨਹਿਰ ਤੇ ਸੀ।
ਨਹਿਰ ਤੇ ਪੁੱਤ ਜੇ ਕੋਈ ਚੁੱਕ ਕੇ ਲੈਂਦਾ ਤੇ ਫੇਰ? ਤਿਤਲੀ ਫੜਦੀ ਫਿਰਦੀ, ਤਿਤਲੀ ਘਰ ਘਰ ਹੀ ਫੜੀ ਦੀ ਹੁੰਦੀ ਆ, ਨਹਿਰ ਤੇ ਨਹੀਂ ਜਾਈਦਾ ਹੁੰਦਾ ਮੇਰਾ ਪੁੱਤ। ਆਹੋ, ਚੱਲ ਆ ਇੱਥੇ।
ਆ ਲੈ ਪੀ। ਹੁਣ ਤੂੰ ਡਿਆ ਬਾ ਇਹਨੂੰ ਪੈਣ।
ਪੈਣ ਡਿਆ।
ਜਿਹੜਾ ਨਹੀਂ ਕੋਈ ਕੁੜੀ ਦਾ ਲਹੂ ਪੀਤਾ, ਕਦੀ ਉਹ ਪੈ ਜਾਂਦੀ, ਕਦੀ ਤੂੰ ਪੈ ਜਾਂਦੀ।
ਮੇਰੀ ਗੱਲ ਸੁਣ, ਨਹਿਰ ਦੇ ਉੱਤੇ ਆਂਦੀ ਮੈਂ ਤਿਤਲੀ ਫੜਨ ਗਈ। ਪੁੱਤ ਦੁਪਹਿਰ ਲੱਗੀ, ਕੋਈ ਲੈ ਜਾਊਗਾ ਫੜ ਕੇ ਨਿਆਣੇ ਨੂੰ ਤੇ ਫੇਰ ਅਸੀਂ ਇੱਥੇ ਤਰਲੇ ਲੈਂਦੀਆਂ ਫਿਰਦੀਆਂ ਵਾਂ। ਤੇ ਇਹਨੂੰ ਜੇ ਅਸੀਂ ਆਖਾਂਗੇ ਨਾ ਤੇ ਇਹਨੂੰ ਕਿਸ ਤਰ੍ਹਾਂ ਪਤਾ ਲੱਗੂਗਾ?
ਪਹਿਲਾਂ ਨਹਿਰ ਤੇ ਉਹ ਇਹਨੂੰ ਬਾਹਾਂ ਫੜ ਕੇ ਮਝੋਲਣ ਡਈ, ਹੁਣ ਆ ਕੇ ਤੂੰ ਇਹਨੂੰ ਪੈ ਜਾ ਇੱਥੇ।
ਚੱਲ ਆ ਗਿਆ, ਧੁੱਪ ਲੱਗੀ ਸੀ ਇੰਨੀ ਤੇ ਇੱਥੇ ਛਾਵੇਂ ਬਹਿ।
ਛਾਵੇਂ ਬਹਿ ਇਹਨੂੰ।
ਚੱਲ ਇੱਥੇ ਬਹਿ। ਕਿਸ ਤਰ੍ਹਾਂ ਮੁੜਕੋ ਮੁੜਕੀ ਹੋਈ, ਕਿਸ ਤਰ੍ਹਾਂ ਤੱਤੀ ਹੋਈ ਆ। ਮੁੜ ਕੇ ਨਹੀਂ ਇਹ ਕੰਮ ਇਹੋ ਜਿਹਾ ਕਰਨਾ।
ਤੇ ਤੁਹਾਡੇ ਕੋਲ ਖਿਆਲ ਹੀ ਰੱਖ ਜਾਂਦਾ, ਚੱਲ ਗਈ ਸੀ ਤੇ।
ਇਹਦੇ ਲਾਗੇ ਬੈਠੀ ਸੀ, ਮੈਂ ਤੇ ਅੰਦਰ ਸੀਗੀ ਤੇ ਮੈਂ ਕਿਹਾ ਚੱਲ ਮਾਵਾਂ ਧੀਆਂ ਦੋਵੇਂ ਬੈਠੀਆਂ ਵਾ ਉਧਰ।
ਜਾਂ ਮਾਵਾਂ ਦੇ ਧਿਆਨ ਤੁਹਾਡੇ ਕੋਲ ਨਹੀਂ ਰੱਖਿਆ ਤੇ ਪੈ ਦੋਵਾਂ ਜਾਣੀਆਂ ਉਹਨੂੰ ਜਾਂਦੀਆਂ।
ਪੈ ਜਾਂਦੀਆਂ ਵਾ। ਤੂੰ ਵੀ ਪੁੱਤ ਏਦਾਂ ਨਾ ਕਰਿਆ ਕਰ ਚੰਗਾ। ਕਿਸ ਤਰ੍ਹਾਂ ਵੇਖ ਕਿਤੇ ਮੁੜਕੋ ਮੁੜਕੀ ਹੋਈ, ਤਿਤਲੀ ਤੋਂ ਉੱਡ ਕੇ ਉਹ ਤੇ ਕਿਤੇ ਦੀ ਕਿਤੇ ਚੱਲ ਜਾਂਦੀ ਆ। ਤਿਤਲੀਆਂ ਏਦਾਂ ਥੋੜੀਆਂ ਫੜੀਆਂ ਜਾਂਦੀਆਂ ਵਾ।
ਤੇ ਘਰੇ ਧਿਆਨ ਰੱਖ ਲਿਆ ਕਰੋ ਦੋ ਜਾਣੀਆਂ ਇੱਕੋ ਜਿਹੀਆਂ ਹੀ।
ਧਿਆਨ ਰੱਖ ਲਿਆ ਕਰ, ਇਹ ਤੇ ਉਹਦੇ ਲਾਗੇ ਖੇਡਣ ਡਈ ਸੀਗੀ, ਉਹ ਆਪ ਆਂਦੀ ਵੀ ਮੈਂ ਖੇਡਣ ਡਈ, ਉਹ ਤੇ ਆਪ ਭੱਜੀ ਫਿਰਦੀ ਰਹੀ, ਕਦੀ ਕਿੱਥੇ ਗਈ ਤੇ ਕਿੱਥੇ।
ਭੱਜੀ ਫਿਰਦੀ ਜੇ ਉਹ ਤੇ ਇਹਨੂੰ ਮਾਰ ਮਧੋਲਣ ਡਈ ਉੱਥੇ।
ਤੇ ਫੇਰ ਹੁਣ ਉਹਨੇ ਝਿੜਕਣਾ ਹੈਗਾ, ਕੀ ਕਰਦੀ ਫੇਰ ਉਹ?
ਕਰਦੀ।
ਜਦੋਂ ਨਿਆਣੀ ਨੇ ਤਿਤਲੀਆਂ ਮਗਰ ਭੱਜ ਭੱਜ ਗਈ, ਅੱਗੇ ਨਾ ਪਿੱਛੇ, ਤੇ ਅੱਜ ਇਹ ਤਿਤਲੀ ਮਗਰ ਚਲ ਗਈ।
ਵੇਖ ਕਿੱਦਾਂ ਦਾ ਵਾ। ਮੇਰੀ ਕਿਹੜਾ ਸੁਣਨੀ ਹੁਣ ਕਿਸੇ ਨੇ। ਕਿੱਦਾਂ ਸਾਰੇ ਜਣੇ ਮੇਰੇ ਦੁਆਲੇ ਹੋਏ ਆ। ਮੈਂ ਉਹਨੂੰ ਕੀ ਕਹਿ ਤਾ ਸੀਗਾ? ਵਾਕਈ ਰਿੰਪੀ ਦੀ ਗੱਲ ਸੱਚ ਹੀ ਆ। ਢਿੱਡੋਂ ਜੰਮੇ ਨਹੀਂ ਬਣਦੇ ਤੇ ਦੂਜਿਆਂ ਨੇ ਕਿੱਥੇ ਬਣਨਾ ਵਾ। ਤੇ ਮੈਂ ਉਹਨੂੰ ਮਾੜਿਆ ਤਾਂ ਨਹੀਂ ਕਿਹਾ ਸੀਗਾ। ਕਿੰਨੇ ਕੁੱਤੇ ਹੁੰਦੇ ਨਹਿਰ ਤੇ, ਕਿੰਨੀਆਂ ਖਬਰਾਂ ਆਉਂਦੀਆਂ ਵਾ ਕਿ ਨਿਆਣੇ ਨੂੰ ਕੁੱਤਿਆਂ ਨੇ ਮਾਰਤਾ। ਕਿੰਨੇ ਸੱਪ ਸੁੱਪ ਵੀ ਉੱਥੇ ਹੁੰਦੇ, ਜਿੱਦਾਂ ਖੇਡਣ ਦੇ, ਜੇ ਕੋਈ ਚੀਜ਼ ਹੀ ਲੜ ਜਾਂਦੀ ਉੱਥੇ ਤੇ ਫੇਰ? ਸੁੰਨਸਾਨ ਜਿਹੀ ਤੇ ਹੈਗੀ ਆ ਨਹਿਰ ਤੇ। ਉਹਨੂੰ ਇਹੀ ਕਿਹਾ ਸੀਗਾ ਵੀ ਦੱਸ ਕੇ ਜਾਂਦੀ, ਤਾਂ ਮੈਨੂੰ ਦੱਸਦੀ ਤੇ ਮੈਂ ਨਾਲ ਚਲ ਜਾਂਦੀ। ਤੇ ਨਿਆਣੇ ਨੂੰ ਝਿੜਕਣਾ ਤੇ ਬਣਦਾ ਹੀ ਆ ਨਾ, ਅੱਗੇ ਸਮਰੀਤ ਦੇ ਪਾਪਾ ਨੇ ਕਦੀ ਨਹੀਂ ਕਿਹਾ, ਅੱਜ ਉਹ ਵੀ ਮੈਨੂੰ ਗੁੱਸੇ ਹੁੰਦੇ ਨੇ। ਜੇ ਮੈਂ ਇਹਨੂੰ ਪਿਆਰ ਕਰ ਸਕਦੀ ਹਾਂ ਤੇ ਇਹਨੂੰ ਮੈਂ ਗੁੱਸੇ ਵੀ ਤਾਂ ਹੋ ਹੀ ਸਕਦੀ ਹਾਂ। ਜੇ ਆਪਣੀ ਮੰਮੀ ਨਾਲ ਗੁੱਸੇ ਹੁੰਦੀ। ਵਾਕਈ ਮਾੜੀ ਕਿਸਮਤ ਜਿਹੜੀ, ਉਹ ਸਾਥ ਜਿਹੜਾ ਨਾ, ਉਹ ਨਹੀਂ ਛੱਡਦੀ, ਨਾਲ ਹੀ ਤੁਰੀ ਰਹਿੰਦੀ ਬੰਦੇ ਦੇ।
ਵੀ ਉਹਨੂੰ ਨਾ ਵਿਚਾਰੀ ਨੂੰ ਕਦੀ ਕਦੀ ਉਹ ਝਿੜਕ ਲੈ, ਕਦੀ ਉਹ ਝਿੜਕ ਲੈ।
ਨਹੀਂ, ਝਿੜਕਦੀਆਂ ਤੇ ਨਹੀਂ ਗੀਆਂ ਅਸੀਂ। ਮੈਂ ਇਹ ਹੁਣ ਇਹਨੂੰ ਜੇ ਸਮਝਾਈਏ ਨਾ ਤੇ ਜੋਦੇ ਨੂੰ ਕਿਸ ਤਰ੍ਹਾਂ ਪਤਾ ਲੱਗੇ ਕੁੜੀ ਨੂੰ?
ਪਿਆਰ ਨਾਲ ਵੀ ਸਮਝਾਇਆ ਜਾਂਦਾ।
ਪਿਆਰ ਨਾਲ, ਇਸ ਤਰ੍ਹਾਂ ਪਿਆਰ ਨਾਲ ਹੀ ਹੁਣ ਸਮਝਾਉਣ ਡਏ, ਹੁਣ ਕੀ ਕਰਨ ਡਏ?
ਜੇ ਇਹਨੂੰ ਪਿਆਰ ਕਹਿੰਦੇ, ਫਿਰ ਗੁੱਸਾ ਪਤਾ ਨਹੀਂ ਕਿਹਨੂੰ ਕਹਿੰਦੇ।
ਗੁੱਸੇ ਪੈਂਦੇ ਆ।
ਇਹ ਚੰਗਾ ਪਿਆਰ ਹੀ।
ਮੇਰੀ ਗੱਲ ਸੁਣ, ਆਵੇ ਕਿੰਨੇ ਸਾਡੇ ਉੱਥੇ ਫੁੱਲ ਲੱਗੇ ਆ ਤੇ ਫੁੱਲਾਂ ਦੇ ਉੱਤੇ ਤਿਤਲੀਆਂ ਜੋ ਬਹਿੰਦੀਆਂ ਪੁੱਤ, ਇੰਨੇ ਇੰਨੇ ਥਾਂ 'ਚ ਹੀ ਰਹੀਦਾ ਹੁੰਦਾ ਵਾ, ਬਾਹਰ ਨਹੀਂ ਜਾਈਦਾ। ਤਿਤਲੀ ਨਹਿਰੋਂ ਪਾਰ ਚਲ ਗਈ ਤੇ ਤੈਨੂੰ ਲੱਭੀ ਤਿਤਲੀ ਉਸ ਤਰ੍ਹਾਂ? ਫੜੀ ਗਈ ਤੇਰੇ ਕੋਲ? ਤੇ ਫੇਰ ਤੂੰ ਇੰਨਾ ਆਪਣੇ ਦਿਮਾਗੋਂ ਸੋਚਿਆ ਕਰ ਵੀ ਨਹੀਂ ਤਿਤਲੀ ਫੜੀ ਜਾਂਦੀ ਹੁੰਦੀ। ਆਵੇ ਤਿਤਲੀਆਂ ਵਰਗੇ ਫੁੱਲ ਸਾਡੇ ਇੱਥੇ ਆਉਂਦੀਆਂ ਵਾ, ਇੱਥੇ ਖੇਡਿਆ ਕਰ ਪੁੱਤ, ਮੁੜ ਕੇ ਨਹੀਂ ਇਹ ਗਲਤੀ ਕਰਨੀ, ਚੰਗਾ? ਪਾਪਾ ਤੇਰਾ ਸਾਨੂੰ ਗੁੱਸੇ ਹੋਣ ਡਿਆ। ਤੇ ਜੇ ਤੂੰ ਤਿਤਲੀ ਮਗਰ ਗਾਂਹ ਦੀ ਗਾਂਹ ਚਲ ਜਾਂਦੀ ਤੇ ਅਸੀਂ ਤੈਨੂੰ ਕਿੱਥੋਂ ਲੱਭਦੇ? ਹੁਣ ਤੂੰ ਸਿਆਣਾ ਹੋ ਗਿਆ ਵਾ, ਹੁਣ ਨਾ ਏਦਾਂ ਕਰਿਆ ਕਰ, ਚੰਗਾ?
ਠੀਕ।
ਆਹ, ਮੇਰੀ ਧੀ ਬੜੀ ਬੀਬੀ ਆ, ਤਿਤਲੀਆਂ ਮਗਰ ਨਹੀਂ ਜਾਈਦਾ ਹੁੰਦਾ। ਉਹ ਤਾਂ ਪੁੱਤ ਹਵਾ ਵਾ, ਉਹ ਤਾਂ ਹਵਾ ਵਾਂਗੂ ਉੱਡਦੀਆਂ ਫਿਰਦੀਆਂ। ਮੁੜ ਕੇ ਨਾ ਮੇਰੀ ਧੀ ਜਾਈਂ, ਚੰਗਾ? ਇੱਥੇ ਇੱਥੇ ਖੇਡਿਆ ਕਰ। ਹੁਣ ਵੇਖ ਪਾਪਾ ਤੇਰਾ, ਮਾਮਾ ਤੇਰੀ ਨੂੰ ਵੀ ਗੁੱਸੇ ਹੋ ਕੇ ਗਿਆ, ਮੈਨੂੰ ਵੀ ਹੋ ਕੇ ਗਿਆ, ਤੇ ਤੂੰ ਵੀ ਮੁੜਕੇ ਚ ਕਿੱਥੇ ਗਈ? ਜੇ ਤੈਨੂੰ ਲੱਭ ਕੇ ਹੁਣੇ ਲਿਆਏ, ਜੇ ਤੈਨੂੰ ਨਾ ਮਗਰ ਤੁਰ ਜਾਂਦੇ, ਤੂੰ ਗਾਂਹ ਹੀ ਜਾਣਾ ਸੀ। ਹੈਂ? ਦੱਸ ਨਾ। ਤਿਤਲੀ ਫੜਨ ਫੇਰ ਤੂੰ ਗਾਂਹ ਗਾਂਹ ਤੁਰੀ ਜਾਣਾ ਸੀ। ਤੇ ਪੁੱਤ ਲੋਕੀ ਚੁੱਕ ਕੇ ਲੈ ਜਾਂਦੇ ਆ ਨਿਆਣੇ ਨੂੰ, ਸਮੇਂ ਨਹੀਂ ਚੰਗੇ ਹੈਗੇ ਹੁਣ, ਠੀਕ ਆ? ਮੁੜ ਕੇ ਨਹੀਂ ਜਾਣਾ ਮੇਰੀ ਧੀ ਨੇ, ਬੜੀ ਬੀਬੀ ਧੀ ਆ ਮੇਰੀ। ਚੱਲ ਖੇਡ ਹੁਣ, ਤੇ ਤੂੰ ਮੁੜ ਕੇ ਨਾ ਤਿਤਲੀ ਮਗਰ ਨਹੀਂ ਜਾਣਾ। ਹੁਣ ਤੈਨੂੰ ਸਮਝਾਤਾ ਨਾ ਅਸੀਂ, ਤੇ ਸਾਨੂੰ ਗਾਲਾਂ ਨਾ ਪਵਾਇਆ ਕਰ ਪਾਪਾ ਕੋਲੋਂ। ਖਾਣਾ ਕੁਛ? ਭੁੱਖ ਭੱਖ ਤੇ ਨਹੀਂ ਲੱਗੀ?
ਨਹੀਂ।
ਹਾਂ, ਚੱਲ ਅੱਖਾਂ ਨਾ ਮਲੀ ਜਾ ਹੁਣ, ਲਾਲ ਹੋ ਜਾਣਗੀਆਂ।